ਦਾ ਵਾਸੀ ਹਾਂ। ਤੇ ਵੇਖੋ ਜੀ, ਗੱਲ ਕੋਈ ਵੀ ਨਹੀਂ ਹੋਈ, ਗੱਲ ਇੱਕ ਸਿਰਫ ਕਮੈਂਟ ਤੋਂ ਹੋਈ ਹੈ ਜੀ, ਕਿਉਂਕਿ ਥੋੜੇ ਦਿਨੋਂ ਹੋਏ ਉਹਨਾਂ ਪਹਿਲਾਂ ਪਿੰਡ ਦੇ ਇੱਕ ਵੀਡੀਓ ਪਾਈ ਵੀ ਅਸੀਂ ਪਿੰਡ ਨੂੰ ਚੰਡੀਗੜ੍ਹ ਬਣਾਉਣਾ ਹੈ, ਤੇ ਮੈਂ ਇਹ ਉਦੋਂ ਹੈਗਾ ਗੁਜਰਾਤ, ਤੇ ਮੈਂ ਗੁਜਰਾਤ ਤੋਂ ਸਿਰਫ ਇਹੀ ਕਮੈਂਟ ਕੀਤਾ ਵੀ ਚਲੋ ਸ਼ਰਾਬ ਪੀਂਦੇ ਆ, ਕੌਣ ਨਹੀਂ ਪੀਂਦਾ? ਮੈਂ ਸਾਰੰਗੜੇ ਤੋਂ, ਮੈਨੂੰ ਪਤਾ ਕਿਹੜਾ ਕਿਹੜਾ ਸ਼ਰਾਬ ਪੀਂਦਾ ਤੇ ਕਿਹੜਾ ਕਿਹੜਾ ਨਹੀਂ ਪੀਂਦਾ। ਵੇਖੋ ਜੀ, ਨਾ ਉਹ 'ਚ ਮੈਂ ਕਿਸੇ ਦਾ ਨਾਂ ਲਿਆ, ਨਾ ਮੈਂ ਉਹ 'ਚ ਕਿਸੇ ਨੂੰ ਗਲਤ ਕਿਹਾ, ਤੇ ਇਹਨਾਂ ਕਿਹਾ ਵੀ ਮੈਂ ਕਿਸੇ ਨੂੰ ਮਤਲਬ ਕਿ ਗਾਲਾਂ ਕੱਢੀਆਂ ਵਾ, ਵੀ ਮੈਂ ਸਰਪੰਚ ਨੂੰ ਸਿੱਧੀਆਂ ਗਾਲਾਂ ਕੱਢੀਆਂ। ਹਾਂਜੀ।
ਤੇ ਜਿਹੜੇ ਤੁਹਾਨੂੰ ਫੋਨ ਕੀਤਾ ਗਿਆ, ਤੁਹਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ, ਉਹ ਕਿਹਨਾਂ ਵੱਲੋਂ ਬੋਲੇ ਗਏ ਨੇ?
ਵੇਖੋ ਜੀ, ਉਹ ਜਿੰਨਾ ਵੀ ਗਲਤ ਸ਼ਬਦ ਬੋਲੇ ਆ, ਉਹ ਸਰਪੰਚ ਦੇ ਸਾਥੀ ਆ ਜੀ। ਹਾਂਜੀ।
ਨਾਂ ਨੂੰ ਪਤਾ ਕੀ ਨਾਂ ਹੈ?
ਹਾਂਜੀ। ਇੱਕ ਹੈਗਾ ਸਾਹਿਬ ਸਿੰਘ ਪੁੱਤਰ ਰਾਜ ਸਿੰਘ, ਰਾਜੂ ਸਿੰਘ, ਇੱਕ ਹੈਗਾ ਏ ਕਰਨਵੀਰ ਸਿੰਘ ਪੁੱਤਰ ਦਿਲਬਾਗ ਸਿੰਘ, ਤੇ ਇੱਕ ਹੈਗਾ ਜੀ ਸਰਪੰਚ ਦਾ ਭਰਾ ਗੁਰਜੀਤ ਸਿੰਘ।
ਕੀ ਕੀ ਗੱਲਾਂ ਕਹੀਆਂ ਗਈਆਂ?
ਵੇਖੋ ਜੀ, ਸਾਨੂੰ ਉਹਦੇ ਵਿੱਚ ਬਹੁਤ ਹੀ ਮਤਲਬ ਕਿ ਮਾੜੇ ਸ਼ਬਦ ਬੋਲੇ, ਬਹੁਤ ਜ਼ਿਆਦਾ ਗਲਤ ਬੋਲਿਆ ਗਏ।
ਕਿਹੜੇ ਨੰਬਰ ਤੋਂ ਫੋਨ ਆਇਆ ਜਿਹੜਾ?
ਸਾਨੂੰ ਜੀ ਵੇਖੋ, ਕਾਲ ਮੈਨੂੰ ਆਈ ਆ ਸਾਹਿਬ ਸਿੰਘ ਦੇ ਫੋਨ ਤੋਂ। ਹਾਂਜੀ।
ਤੇ ਤੁਸੀਂ ਇਸ ਸੰਬੰਧ ਦਰਖਾਸਤ ਦਿੱਤੀ ਪੁਲਿਸ ਨੇ, ਕਿ ਪੁਲਿਸ ਵੱਲੋਂ ਕੀ ਕਾਰਵਾਈ ਹੋਈ ਹੈ?
ਵੇਖੋ ਜੀ, ਦਰਖਾਸਤ ਅਸੀਂ ਅਜੇ ਦਿੱਤੀ ਆ, ਪਰ ਅਜੇ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ।
ਕਿੰਨੇ ਕਿੰਨੇ ਦਿਨ ਹੋ ਗਏ?
ਅੱਜ ਮਤਲਬ ਕਿ
16 ਤੋਂ 6 ਦਿਨ ਹੋ ਗਏ।
10 ਤਰੀਕ ਦੀ ਦਰਖਾਸਤ ਦਿੱਤੀ ਹੈ, ਪਰ ਅੱਜ, ਹਾਂਜੀ, 5-6 ਦਿਨ ਹੋ ਗਏ, ਪਰ ਅੱਜ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ।
ਸਰ, ਇੱਕ ਕੱਲ ਇੰਸਟਾਗ੍ਰਾਮ ਤੇ ਵੇਖਿਆ ਸੀ ਸਰਪੰਚ ਸਾਹਿਬ ਦੀ ਫੋਟੋ ਲਾ ਕੇ ਨਾ ਤੇ ਥੱਲੇ ਉਹ ਅਪਸ਼ਬਦ ਜਿਹੜੇ ਸੀ ਨਾ, ਉਹ ਚਲਾਏ ਜਾ ਰਹੇ ਸੀ ਕਿ ਇਹ ਸਰਪੰਚ ਸਾਹਿਬ ਵੱਲੋਂ ਬੋਲੇ ਗਏ ਆ। ਪਰ ਸਰਪੰਚ ਸਾਹਿਬ ਉਸ ਟਾਈਮ ਐਸਐਸਪੀ ਸਾਹਿਬ ਦੀ ਮੀਟਿੰਗ ਦੇ ਵਿੱਚ, ਨਸ਼ਿਆਂ ਦੇ ਵਿਰੁੱਧ ਜਿਹੜੀ ਮੀਟਿੰਗ ਚੱਲ ਰਹੀ, ਉਹਦੇ ਵਿੱਚ ਉਸ ਟਾਈਮ ਵੀ ਹੈਗੇ ਸੀ। ਠੀਕ ਆ, ਕੋਈ ਗਾਲੀ ਗਲੋਚ ਦੇ ਵਿੱਚ ਸਰਪੰਚ ਸਾਹਿਬ ਦਾ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਆ, ਤੇ ਜਾਣ ਬੁੱਝ ਕੇ ਉਹਨਾਂ ਦੀ ਫੋਟੋ ਲਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਸਾਰੇ ਪੰਜਾਬ, ਸਾਰੇ ਵਰਲਡ 'ਚ ਬਦਨਾਮ ਕੀਤਾ ਗਿਆ। ਅਸੀਂ ਉਸ ਤੇ ਵਾਸਤੇ ਉਹ ਹੈਸੀਅਤ ਨੇ, ਸਰਪੰਚ ਨੇ ਪਿੰਡ ਦੇ ਤੇ ਮੋਹਤਬਰ ਬੰਦੇ ਨੇ, ਅਸੀਂ ਉਹਨਾਂ ਤੇ ਮਾਣਹਾਨੀ ਦਾ ਕੇਸ ਕਰਾਂਗੇ, ਬੰਦਿਆਂ ਤੇ ਬਾਈ ਨੇਮ ਕਰਾਂਗੇ, 8-10 ਬੰਦਿਆਂ ਤੇ। ਅਸੀਂ ਕੋਰਟ 'ਚ ਜਾ ਰਹੇ ਹਾਂ। ਪਰਸੋਂ ਤੋਂ ਸਾਡੇ ਵਕੀਲ ਸਾਹਿਬ ਨਾਲ ਗੱਲ ਹੋ ਗਈ ਆ। ਅਸੀਂ ਕੋਰਟ 'ਚ ਮਾਣਹਾਨੀ ਦਾ ਕੇਸ ਕਰਕੇ ਇਹਨਾਂ ਨੂੰ ਸੰਮਣ ਭੇਜਾਂਗੇ ਦਿਹਾੜੀ ਡੰਗ 'ਚ ਵੀ ਇਹਨਾਂ ਕਿਉਂ ਸਾਨੂੰ ਬਦਨਾਮ ਕੀਤਾ ਗਿਆ।
ਤੁਹਾਡੇ ਵੀ ਕੋਈ ਰੋਲ ਹੈਗਾ ਜਾਂ ਤੁਹਾਡਾ ਵੀ ਕੋਈ, ਤੁਸੀਂ ਕਿਸੇ ਨੂੰ ਕੁਝ ਮਾੜਾ ਚੰਗਾ ਕਿਹਾ ਹੋਵੇ ਕੋਈ?
ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਜੀ, ਨਾ ਮੈਂ ਕਿਸੇ ਨੂੰ ਅਪਸ਼ਬਦ ਕਹੇ ਆ। ਮੇਰੀ ਆਵਾਜ਼ ਹੁਣ ਵੀ ਤੁਸੀਂ ਵੇਖ ਹੀ ਰਹੇ ਜੇ ਭਰਾ ਸਾਰੇ, ਮੇਰੀ ਆਵਾਜ਼ ਟੈਸਟ ਕਰਾ ਲਈ ਦਿੱਤੀ ਜਾਵੇ ਵੀ ਉਹ ਆਵਾਜ਼ ਨਾਲ ਮੇਰੀ ਆਵਾਜ਼ ਮੇਲ ਖਾਂਦੀ ਆ।
ਪਰ ਇਹ ਵੀ ਕਿਹਾ ਜਾਂਦਾ ਵੀ ਸਰਪੰਚ ਦੇ ਭਰਾ ਵੱਲੋਂ ਵੀ ਧਮਕੀ ਦਿੱਤੀ ਹੈ ਵੀ ਅਸੀਂ ਤੁਹਾਨੂੰ ਗੋਲੀਆਂ ਮਾਰਾਂਗੇ, ਤੁਹਾਨੂੰ ਵੇਖਾਂਗੇ।
ਉਹ ਵਿਖਾ ਦੇਣ ਰਿਕਾਰਡਿੰਗ ਕਿੱਥੇ ਆ ਕੋਈ, ਜਾਂ ਮੈਂ ਕਿਸੇ ਨੂੰ ਕਿਹਾ ਹੋਵੇ ਜਾਂ ਮੇਰੇ ਮੂੰਹ ਤੇ ਆਣ ਕੇ ਕਹਿ ਦੇ ਵੀ ਮੈਂ ਫਲਾਣੇ ਨੂੰ ਕਿਹਾ ਵਾ। ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ, ਮੈਂ ਨਾ ਕਿਤੇ ਵੇਖੀ ਆ ਗੱਲ, ਮੇਰੇ ਸਾਹਮਣੇ ਵੀ ਨਹੀਂ ਹੋਈ ਕਿਸੇ।
ਮੇਰਾ ਨਾਮ Kawaljeet Singh Sahota, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਹਲਕਾ ਰਾਜਾਸਾਂਸੀ ਦੇ ਪਿੰਡ ਸਾਰੰਗੜੇ ਵਿੱਚ ਮੇਰਾ ਨੌਜਵਾਨ ਸਾਥੀ ਜੋ ਦਲਿਤ ਪਰਿਵਾਰ ਨਾਲ ਸੰਬੰਧਿਤ ਵਿਸ਼ਾਲ ਸਿੰਘ, ਜਿਨ੍ਹਾਂ ਨੇ ਕਿ ਬੀਤੀ 12 ਤਰੀਕ ਨੂੰ ਪਿੰਡ ਦੇ ਸ਼ਰਾਰਤੀ ਅਨਸਰਾਂ ਵੱਲੋਂ, ਸ਼ਰਾਰਤੀ ਲੋਕਾਂ ਵੱਲੋਂ, ਜਾਤ ਦੇ ਹੰਕਾਰਿਆਂ ਵੱਲੋਂ ਵਿਸ਼ਾਲਜੀਤ ਨੂੰ ਫੋਨ ਕਰਕੇ ਇਹਨੂੰ ਡਰਾਉਣ, ਧਮਕਾਉਣ, ਜਾਤੀ ਸੂਚਕ ਬੋਲਣ ਔਰ ਜੁੱਤੀ 'ਚ ਪਾਣੀ ਪਿਆਉਣ ਦੀ ਗੱਲ ਕਹਿਣ ਤੇ ਅੱਜ ਬਸਪਾ ਅੰਬੇਡਕਰ ਪਾਰਟੀ ਇਹਨਾਂ ਦੇ ਪਿੰਡ ਵਿਸ਼ਾਲਜੀਤ ਨੂੰ ਇਨਸਾਫ ਦਿਵਾਉਣ ਲਈ ਪਹੁੰਚੀ ਹੈ।
ਜਦੋਂ ਦੀ ਆਡੀਓ ਵਾਇਰਲ ਹੋਈ ਆ, ਉਦੋਂ ਦਾ ਕਿੰਨਾ ਕੁ ਰੋਸ ਪਾਇਆ ਜਾ ਰਿਹਾ ਹੁਣ, ਇਹਦੇ ਬਾਰੇ ਤੁਹਾਡਾ ਕੀ?
ਜਦੋਂ ਬਸਪਾ ਅੰਬੇਡਕਰ ਪਾਰਟੀ ਦੇ ਹਲਕਾ ਇੰਚਾਰਜ ਰਾਜਾਸਾਂਸੀ ਦੇ ਕੋਲ ਗੁਰਪਿੰਦਰ ਸਿੰਘ ਜੱਜ ਜੀ ਕੋਲ ਇਹ ਮਸਲਾ ਪਹੁੰਚਿਆ, ਉਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ। ਜਦੋਂ ਮੇਰੇ ਧਿਆਨ 'ਚ ਲਿਆਂਦਾ, ਉਹਨਾਂ ਨੇ ਉਸੇ ਵਕਤ ਕਿਹਾ ਵੀ ਆਪਾਂ ਨੂੰ ਸਾਰੰਗੜੇ ਪਿੰਡ 'ਚ ਇੱਕ ਦਲਿਤ ਪਰਿਵਾਰ ਨਾਲ ਬਹੁਤ ਵੱਡਾ ਧੱਕਾ ਹੋਇਆ। ਦੇਸ਼ ਦੀ ਆਜ਼ਾਦੀ 78 ਸਾਲ ਬਾਅਦ ਵੀ ਜਿਹੜੇ ਲੋਕ ਕਹਿੰਦੇ ਆ ਵੀ ਇਹ ਝੂਠੀਆਂ ਗੱਲਾਂ ਬਣਾਈਆਂ ਜਾਂਦੀਆਂ, ਅੱਜ ਦੇ ਸਮੇਂ 'ਚ ਕੋਈ ਜਾਤੀ ਸੂਚਕ ਨਹੀਂ ਬੋਲਦਾ, ਅੱਜ ਦੀ ਰਿਕਾਰਡਿੰਗ ਇਹ ਸਾਬਤ ਕਰਦੀ ਆ ਵੀ ਅੱਜ ਵੀ ਦਲਿਤ ਪਰਿਵਾਰਾਂ ਦੇ ਨਾਲ ਧਨਾਢ ਲੋਕ, ਜਾਤ ਦੇ ਹੰਕਾਰੇ ਲੋਕ ਅੱਜ ਤਸ਼ੱਦਦ ਕਰ ਰਹੇ ਆ। ਜਾਤ ਦੇ ਹੰਕਾਰੇ ਲੋਕ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਮੈਂ ਉਹਨਾਂ ਜਾਤ ਦੇ ਹੰਕਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਆਪਣੀਆਂ ਕੋਝੀਆਂ ਚਾਲਾਂ ਤੋਂ ਬਾਜ਼ ਆ ਜਾਣ। ਬਸਪਾ ਅੰਬੇਡਕਰ ਪਾਰਟੀ ਪੰਜਾਬ 'ਚ ਪੂਰੇ ਦਲਿਤਾਂ ਦੀ ਮੂਵਮੈਂਟ ਆ, ਦਲਿਤਾਂ ਨੂੰ ਇਨਸਾਫ ਦਿਵਾਉਣ ਲਈ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰ ਰਹੀ ਆ। ਜੇਕਰ ਪੰਜਾਬ ਦੇ ਡੀਜੀਪੀ ਸਾਹਿਬ ਨੇ, ਦਿਹਾਤੀ ਐਸਐਸਪੀ ਸਾਹਿਬ, ਚੁਗਾਵੇਂ, ਲੋਪੋਕੇ ਚੁਗਾਵੇਂ ਦੇ ਐਸਐਚਓ ਸਾਹਿਬ ਕੋਲ 10 ਤਰੀਕ ਦੀਆਂ ਕੰਪਲੇਂਟਾਂ ਗਈਆਂ, ਮੈਂ ਐਸਐਚਓ ਸਾਹਿਬ ਨੂੰ ਬੇਨਤੀ ਕਰਦਾ ਵੀ ਜਦੋਂ 10 ਤਰੀਕ ਦੀ ਕੰਪਲੇਂਟ ਤੁਹਾਡੇ ਕੋਲ ਗਈ ਸੀ, ਤੁਹਾਡਾ ਫਰਜ਼ ਬਣਦਾ ਸੀ ਉਸੇ ਟਾਈਮ ਫੌਰਨ ਐਕਸ਼ਨ ਕਰਨਾ। ਇੱਥੋਂ ਸਾਬਤ ਹੁੰਦਾ ਵੀ ਪ੍ਰਸ਼ਾਸਨ ਵੀ ਸਰਮਾਏਦਾਰ ਲੋਕਾਂ ਨਾਲ ਮਿਲਿਆ ਹੋਇਆ ਆ, ਪ੍ਰਸ਼ਾਸਨ ਵੀ ਸਰਮਾਏਦਾਰ ਲੋਕਾਂ ਦੀ ਗੱਲ ਕਰਦਾ ਆ। ਪ੍ਰਸ਼ਾਸਨ ਕੋਲ ਜਦੋਂ ਦਰਖਾਸਤ ਐਸਸੀ ਐਕਟ ਦੀ ਕੀਤੀ ਜਾਂਦੀ ਆ, ਪ੍ਰਸ਼ਾਸਨ ਕਹਿੰਦਾ ਤੁਹਾਡੇ ਕੋਲ ਸਬੂਤ ਕੀ ਆ? ਮੈਂ ਐਸਐਚਓ ਸਾਹਿਬ, ਐਸਐਸਪੀ ਦਿਹਾਤੀ ਸਾਹਿਬ ਨੂੰ ਬੇਨਤੀ ਕਰਦਾ ਵੀ ਐਸਐਸਪੀ ਸਾਹਿਬ, ਇਹਨਾਂ ਕੋਲ ਤਾਂ ਰਿਕਾਰਡਿੰਗ ਵੀ ਆ, ਤੁਸੀਂ ਰਿਕਾਰਡਿੰਗ ਕਾਲ ਡਿਟੇਲ ਕਢਾਓ ਵੀ ਇਹ ਕਿਹੜਾ ਮਨੁੱਖ ਗੰਦੀ ਸ਼ਬਦਾਵਲੀ ਵਰਤ ਰਿਹਾ, ਉਹਨੂੰ ਨੱਥ ਪਾਉਣ ਲਈ ਤੁਹਾਨੂੰ ਅੱਜ ਤੋਂ ਪਹਿਲਾਂ ਪਰਚਾ ਕਰਕੇ ਵਿਸ਼ਾਲਜੀਤ ਨੂੰ ਇਨਸਾਫ ਦਵਾ ਦੇਣਾ ਚਾਹੀਦਾ ਸੀ। ਪਰ ਤੁਸੀਂ ਕਿਹੜੇ ਸਮੇਂ ਦੀ ਉਡੀਕ ਕਰ ਰਹੇ ਜੋ? ਕੀ ਵਿਸ਼ਾਲਜੀਤ ਨੂੰ ਉਹ ਮਾਰ ਦੇਣ? ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਔਰ ਚੇਤਾਵਨੀ ਦਿੰਦਾ ਵੀ ਜਲਦ ਜੇਕਰ ਤੁਸੀਂ ਇਹ ਵਿਸ਼ਾਲਜੀਤ ਦੇ ਬਿਆਨਾਂ ਤੇ ਪਰਚਾ ਨਾ ਦਰਜ ਕੀਤਾ, ਇਹ ਮੂਵਮੈਂਟ ਪੂਰੇ ਪੰਜਾਬ ਕੀ ਪੂਰੇ ਦੇਸ਼ 'ਚ ਰੰਗ ਫੜਦੀ ਜਾਊ।
ਆਪਣਾ ਨਾਮ ਦੱਸ ਦਿਓ।
ਨਾਮ ਮੇਰਾ ਗੁਰਪਿੰਦਰ ਸਿੰਘ ਜੱਜ, ਹਲਕਾ ਇੰਚਾਰਜ ਬਸਪਾ ਅੰਬੇਦਕਰ ਪਾਰਟੀ ਵੱਲੋਂ। ਮੈਂ ਅੱਜ ਹੀ 15 ਅਗਸਤ ਦੀ ਛੁੱਟੀ ਹੋਣ ਦੇ ਕਾਰਨ ਘਰੋਂ ਕੁਝ ਰੁਝੇਵਿਆਂ ਵਾਸਤੇ ਲੇਟ ਨਿਕਲਣਾ ਸੀ ਤੇ ਜਦੋਂ ਮੈਂ ਆਪਣਾ ਫੋਨ ਯੂਜ਼ ਕਰਨ ਡਿਆ ਸੀ ਤੇ ਫੋਨ ਦੇ ਵਿੱਚੋਂ ਇੱਕ ਮੈਂ ਆਡੀਓ ਜਿਹੜੀ ਵੀਡੀਓ ਵੇਖੀ। ਵੀਡੀਓ ਵੇਖਦਿਆਂ ਸਾਰ ਆਪਣੇ ਦਿਲ ਦੇ ਵਿੱਚ ਇੱਕ ਖੂਨ ਖੌਲਿਆ ਕਿ ਸਾਡੇ ਐਸਸੀ ਭਾਈਚਾਰੇ ਨਾਲ ਇੰਨਾ ਜ਼ਿਆਦਾ ਧੱਕਾ, ਮਤਲਬ ਜਿਹੜੇ ਜਾਤੀ ਸੂਚਕ ਸ਼ਬਦ ਜਿਹੜੇ ਉਹ ਮਤਲਬ ਇੰਨੀ ਕੁ ਬੰਦੇ ਦੇ ਆਡੀਓ ਕਾਲ ਹੋਣ ਦੇ ਬਾਵਜੂਦ ਜਾਂ ਵੀਡੀਓ ਕਾਲ ਹੋਣ ਦੇ ਬਾਵਜੂਦ ਵੀ ਜਿਹੜਾ ਕੋਈ ਪ੍ਰਸ਼ਾਸਨ ਨੇ ਐਕਸ਼ਨ ਨਹੀਂ ਲਿਆ ਅਜੇ ਤੱਕ, ਕਿਉਂਕਿ ਮੈਨੂੰ ਕਿਸੇ ਵੀਰ ਨੇ ਇੱਥੋਂ ਪਿੰਡ ਦਾ ਫੋਨ ਹੀ ਉਹਨੂੰ ਮੈਂ ਕੀਤਾ ਕਿ ਉਹ ਕਹਿੰਦਾ ਵੀ ਭਾਜੀ ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ। ਤੁਰੰਤ ਮੈਂ ਸਾਡੇ ਸਰਦਾਰ Kawaljeet Singh Sahota ਜੀ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਅੱਜ ਹੀ ਆਪਾਂ ਇਹ ਪਿੰਡ ਪਹੁੰਚ ਕੇ ਤੇ ਜਿਹੜਾ ਪਰਿਵਾਰ ਦੇ ਨਾਲ ਜਿਹੜਾ ਵਾ ਉਹ ਜਿਹੜਾ ਦੁੱਖ ਉਹ ਪ੍ਰਗਟ ਜਿਹੜਾ ਉਹ ਕੀਤਾ ਜਾਊਗਾ। ਸੋ ਆਪਾਂ ਇਹੋ ਹੀ ਸਾਰੇ ਜਣੇ ਐਸਸੀ ਭਾਈਚਾਰੇ ਨੂੰ ਇਹੋ ਬੇਨਤੀ ਕੀਤੀ ਜਾਂਦੀ ਹੈ ਕਿ ਆਪਾਂ ਇਕੱਤਰਤਾ ਦੇ ਨਾਲ ਇਕੱਠੇ ਹੋ ਕੇ ਜਿਹੜੇ ਇਹ ਜਾਤ ਦੇ ਹੰਕਾਰੇ ਲੋਕ ਆ, ਉਹਨਾਂ ਦੀ ਧੌਣ ਚੋਂ ਜਿਹੜਾ ਕਿੱਲਾ ਉਹ ਆਪਾਂ ਕੱਢਾਂਗੇ। ਸੋ ਪ੍ਰਸ਼ਾਸਨ ਨੂੰ ਵੀ ਇਹੋ ਹੀ ਕਿਹਾ ਜਾਂਦਾ ਵਾ ਕਿ ਜਲਦ ਤੋਂ ਜਲਦ ਇਹਨਾਂ ਦੇ ਜਿਹੜੀ ਉਹ ਕਾਰਵਾਈ ਜਿਹੜੀ ਬਣਦੀ ਆ ਉਹ ਕੀਤੀ ਜਾਵੇ, ਕਿਉਂਕਿ ਪ੍ਰਸ਼ਾਸਨ ਹੁਣ ਉਡੀਕ ਕਿਹੜੀ ਗੱਲ ਦੀ ਕਰਦਾ ਜੀ, ਕਿਉਂਕਿ ਵੀਡੀਓ ਉਹਨਾਂ ਦੇ ਕੋਲ, ਰਿਕਾਰਡਿੰਗ ਉਹਨਾਂ ਦੇ ਕੋਲ ਆ। ਜਾਂ ਤੇ ਕੋਈ ਪ੍ਰਸ਼ਾਸਨ, ਪਹਿਲਾਂ ਤੇ ਪ੍ਰਸ਼ਾਸਨ ਇਹ ਗੱਲ ਕਹਿੰਦਾ ਸੀ ਕਿ ਨਹੀਂ ਸਾਡੇ ਕੋਲ ਕੋਈ ਰਿਕਾਰਡਿੰਗ ਨਹੀਂ, ਕੋਈ ਸਬੂਤ ਨਹੀਂ, ਹੁਣ ਤੇ ਸਾਡੇ ਕੋਲ ਕੋਈ ਸਬੂਤ ਹੈਗੇ ਆ। ਹਾਂ, ਅੱਜ ਅਸੀਂ ਵਿਸ਼ਾਲ ਜੀ ਦੇ ਨਾਲ ਖੜੇ ਆ ਸਾਰੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਇੱਥੇ ਵੀਰ ਸਾਰੇ ਪਹੁੰਚੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।